ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਪੰਜ ਛੇ ਤਾਂ ਤੁਹਾਨੂੰ ਵਹਿੜਾਂ ਵਿਖਾਉਣੀਆਂ ਆ। ਬਹੁਤ ਚੰਗੀ ਵੱਛੀ ਆ, ਇੱਕ ਇੱਧਰ ਪਹਿਲਣ ਦੰਦਾਂ 'ਚ ਹੀ ਆ, ਗੋਲ ਮਟੋਲ ਵੱਛੀ ਆ। ਤੇ ਜੇ ਕੋਈ ਝੋਟੀ ਲੈਣ ਦਾ ਚਾਹਵਾਨ ਹੋਵੇ ਨਾ, ਫੁੱਲ ਤਸੱਲੀ ਵਾਲੀ ਝੋਟੀ ਆ, ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ। ਇੱਕ ਝੋਟੀ ਸੇਲ ਆ, ਤਿੰਨ ਕੁ ਵਿੱਚ ਵਹਿੜਾਂ ਸੂਈਆਂ ਸਵਾਈਆਂ, ਦੋ ਤਿੰਨ ਵਿੱਚ ਗੱਭਣਾਂ, ਯਾਨੀ ਕਿ ਨਗ ਤੁਹਾਨੂੰ ਸੱਤ ਅੱਠ ਵਿਖਾਉਣੇ ਆ। ਤੇ ਮੇਨ ਗੱਲ ਆ ਭਾਅ ਦੀ। ਪਸ਼ੂ ਤਾਂ ਚਲੋ ਚੰਗਾ ਮਿਲ ਜਾਂਦਾ ਜਿੱਥੋਂ ਮਰਜ਼ੀ ਲੈ ਲਓ, ਪਰ ਮਿਲਦਾ ਮਹਿੰਗਾ, ਪਰ ਭਾਅ ਹੋਣਗੇ ਜਮਾਂ ਜਾਇਜ਼, ਪਸ਼ੂ ਵੀ ਸਾਫ ਸੁਥਰੇ ਹੋਣਗੇ ਤੇ ਮੁੱਲ ਹੋਣਗੇ ਜਮਾਂ ਜਾਇਜ਼। ਇੱਕ ਅੱਧੇ ਨਗ ਨੂੰ ਛੱਡ ਕੇ ਦੂਜੀਆਂ ਸਾਰੀਆਂ ਵਹਿੜਾਂ ਪੂਰੀਆਂ ਚੰਗੀਆਂ ਤੇ ਝੋਟੀ ਦਾ ਫੁੱਲ ਚੰਗੀ ਹੈਗੀ ਹੈਗੀ ਆ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਈ ਜੀ। ਸਾਡੇ ਵੱਲੋਂ ਛੇਵੇਂ ਪਾਤਸ਼ਾਹ ਦੇ ਕੱਲ੍ਹ ਨੂੰ ਦੀਵਾਲੀ ਤੇ ਲੱਖ ਲੱਖ ਵਧਾਈਆਂ ਵੀਰੇ ਬੰਦੀ ਛੋੜ ਤੇ।
ਠੀਕ ਹੈ।
ਤੇ ਹਿੰਮਤ ਵੀਰ ਵੱਲੋਂ ਵੀ ਲੱਖ ਲੱਖ ਵਧਾਈਆਂ ਬੰਦੀ ਛੋੜ ਦਿਵਸ ਤੇ।
ਹੂੰ ਦੋਸਤੋ, ਬਾਈ ਨੇ ਐਡਵਾਂਸ ਹੀ ਵਧਾਈਆਂ ਦੇ ਦਿੱਤੀਆਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ, ਕਿਉਂਕਿ ਅੱਜ ਵੀਡੀਓ ਬਣ ਰਹੀ ਹੈ, ਦੋ ਦਿਨ ਵੀਡੀਓ ਬਣਨੀ ਨਹੀਂ, ਤਾਂ ਕਰਕੇ ਬਾਈ ਨੇ ਪਹਿਲਾਂ ਹੀ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਸਾਰੇ ਵੇਖਣ ਵਾਲੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਚਲੋ ਜੀ, ਕਿੰਨੇ ਜਾਣ ਪਹਿਲਾਂ ਨਾਮ ਐਡਰੈਸ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ ਆਪਣਾ।
Mobile number?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਇੱਥੋਂ ਹੀ ਚੱਲ ਪੋ।
ਹਾਂਜੀ।
ਦੱਸੋ ਇਹਦੇ ਬਾਰੇ।
ਸੂਈ ਆ ਪਰਸੋਂ ਸ਼ਾਮ ਦੀ।
ਹੂੰ
ਇਹ ਵੀ ਗਾਂ ਪਰਸੋਂ ਸ਼ਾਮ ਨੂੰ ਉਹ ਵੀ। ਇਹਦੇ ਥੱਲੇ ਜਿਹੜਾ ਹੁਣ ਚਵਾ ਦੇਣਾ, ਝੂਠ ਨਹੀਂਗਾ।
ਹੂੰ
ਪੰਦਰਾਂ ਕਿਲੋ ਤਿਆਰ ਆ ਜਮਾਂ।
ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ, ਜੇਰ ਦੀ ਗਾਰੰਟੀ, ਪੰਦਰਾਂ ਕਿਲੋ ਬੌਲੀ ਤਿਆਰ ਆ, ਬੌਲੀ ਆ ਜੀ।
ਕਿੰਨਾ ਕੁ ਪਿਆ ਜੂ?
ਵੀਰੇ ਯਾਰ ਜਿਹੜੇ ਹਿਸਾਬ ਨਾਲ ਬੌਲੇ ਚ ਹੋ ਸਕਦਾ ਅਗਲੇ ਨੇ ਬਾਈ ਤੇ ਹੀ ਕਿਹਾ, ਪਰ ਆਪਾਂ ਨਹੀਂ ਕਹਿੰਦੇ, ਵੀਹ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰੇ।
ਵੇਚਣ ਵਾਲੀ ਜਾਇਜ਼ ਜੀ ਗੱਲ।
ਵੇਚਣ ਵਾਲੀ ਵੀਰੇ ਜਿਹੜਾ ਤਾਂ ਮੋਗੇ ਜ਼ਿਲ੍ਹੇ ਦਾ ਬੰਦਾ ਹੋਊਗਾ, ਮੋਗੇ ਜ਼ਿਲ੍ਹੇ ਜ਼ਿਲ੍ਹੇ 'ਚ ਪਿੰਡਾਂ 'ਚ ਚੁਰੰਜਾ ਹਜ਼ਾਰ ਦੀ ਪਹੁੰਚ ਕਰਾਂਗੇ ਦੀਵਾਲੀ ਤੇ।
ਹਾਂ ਅੱਛਾ।
ਜਿਹੜਾ ਹੋਊਗਾ ਪਾਸੇ ਆਸੇ ਦਾ ਉਹਨੂੰ ਸਤਵੰਜਾ ਦੀ ਵੀਰੇ।
ਅੱਛਾ, ਸਤਵੰਜਾ ਚ ਅਗਲੇ ਦੇ ਘਰੇ ਪਹੁੰਚਦੀ ਕਰ ਦਾਂਗੇ।
ਪਹੁੰਚਦੀ ਕਰ ਦੇਂਗੇ।
ਲਓ ਜੀ, ਦੀਵਾਲੀ ਦਾ ਬਾਈ ਕਹਿੰਦਾ ਆਫਰ ਹੈ। ਤਰਾ ਬਾਹਰ ਕੱਢ ਵਿਖਾਈਏ ਸਾਰਿਆਂ ਨੂੰ। ਲਓ ਵੀ ਮਿੱਤਰੋ, ਬਾਈ ਕਹਿੰਦਾ ਦੀਵਾਲੀ ਕਰਕੇ ਤੇ ਬੰਦੀ ਛੋੜ ਦਿਵਸ ਕਰਕੇ ਬਾਈ ਕਹਿੰਦਾ ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਕਿਸੇ ਵੀ ਪਿੰਡੋਂ ਕੋਈ ਭੈਣ ਭਰਾ ਨਾਲ ਸੌਦਾ ਹੁੰਦਾ, ਕੋਈ ਭੈਣ ਨਾਲ ਹੁੰਦਾ, ਕੋਈ ਭਰਾ ਨਾਲ ਹੁੰਦਾ, ਤੇ ਚੁਰੰਜਾ ਹਜ਼ਾਰ ਚ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਤੇ ਜੇ ਕੋਈ ਮੋਗੇ ਜ਼ਿਲ੍ਹੇ ਤੋਂ ਬਾਹਰਲੇ ਭੈਣ ਭਰਾ ਨਾਲ ਸੌਦਾ ਹੁੰਦਾ, ਇਹ ਕਿਹੜਾ ਹੋਰ ਕਢਾ ਇਹਦਾ, ਸਤਵੰਜਾ ਹਜ਼ਾਰ ਚ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ ਬੰਦੀ ਛੋੜ ਦਿਵਸ ਕਰਕੇ। ਪੰਦਰਾਂ ਕਿਲੋ ਤਿਆਰ ਹੈ।
ਜਮਾ ਵੀਰੇ, ਝੂਠ ਨਹੀਂਗਾ।
ਪਰਸੋਂ ਦੀ ਸੂਈ ਆ, ਪੰਦਰਾਂ ਕਿਲੋ ਨੈਟ ਕੰਡੇ ਵਾਲਾ ਬੌਲਾ ਤਿਆਰ ਹੈ। ਕੱਦ ਵੈਡ ਵਾਲੀ ਵੈੜ, ਫੁੱਲ ਵੱਡਾ ਕੱਦ ਹੈ, ਲੇਵਾ ਭਾਂਡਾ ਵੀ ਸੋਹਣਾ ਵੱਡਾ, ਡਬਲ ਹਵਾਨਾ। ਬਾਰਾਂ ਵਜੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਇਹੀ ਵੀਡੀਓ ਕਿਤੇ ਸ਼ਾਮ ਨੂੰ ਬਣਦੀ ਪੰਜ ਛੇ ਵਜੇ ਚਵਾਈ ਦੇ ਟਾਈਮ, ਤੇ ਇਹਦੋਂ ਦੁੱਗਣਾ ਹਵਾਨਾ ਤਿਆਰ ਹੋਣਾ ਸੀ। ਬਾਕੀ ਬਾਈ ਕਹਿੰਦਾ ਪੰਦਰਾਂ ਕਿਲੋ ਕੰਡੇ ਵਾਲਾ ਬੌਲਾ ਤਿਆਰ ਹੈ, ਜੀ ਤੋਂ ਲਈ ਆ। ਅਗਲੇ ਕਹਿੰਦੇ ਬਾਈ ਤੇਈ ਕਿਲੋ ਦੁੱਧ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ ਤਾਂ ਵੀਹ ਕਿਲੋ ਕਹਿ ਕੇ ਦੇਵਾਂਗੇ, ਵੀਹ ਦੀ ਗਾਰੰਟੀ ਹੋਊ। ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਚੁਰੰਜਾ ਹਜ਼ਾਰ ਚ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਅਗਲੇ ਨੂੰ ਕੋਈ ਗੱਡੀ ਕਰਾਉਣ ਦੀ ਟੈਨਸ਼ਨ ਨਹੀਂ, ਕੋਈ ਕਿਰਾਇਆ ਦੇਣ ਦੀ ਟੈਨਸ਼ਨ ਨਹੀਂ, ਸਮੇਤ ਕਿਰਾਇਆ ਚੁਰੰਜਾ ਹਜ਼ਾਰ ਚ ਬਾਈ ਕਹਿੰਦਾ ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਤੇ ਜੇ ਮੋਗੇ ਜ਼ਿਲ੍ਹੇ ਤੋਂ ਬਾਹਰ ਕਿਸੇ ਭੈਣ ਭਰਾ ਨਾਲ ਸੌਦਾ ਹੁੰਦਾ ਹੋਰ ਦੂਜੇ ਜ਼ਿਲ੍ਹੇ 'ਚ, ਤੇ ਸਤਵੰਜਾ ਹਜ਼ਾਰ ਦੇ ਵਿੱਚ ਵਿੱਚ ਬਾਈ ਕਹਿੰਦਾ ਅਗਲੇ ਦੇ ਘਰੇ ਵਹਿੜ ਛੱਡ ਆਵਾਂਗੇ। ਫੁੱਲ ਵੱਡੀ ਵਹਿੜ ਆ, ਪਰਸੋਂ ਦੀ ਸੂਈ ਆ, ਪੰਦਰਾਂ ਕਿਲੋ ਬੌਲਾ ਤਿਆਰ ਆ, ਵੀਹ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਭਰਾਵੋ ਜਿਹੜੀ ਪਰਸੋਂ ਦੀ ਸੂਈ ਪੰਦਰਾਂ ਕਿਲੋ ਕੰਡੇ ਵਾਲਾ ਬੌਲਾ ਦੇਈ ਜਾਂਦੀ ਆ, ਤੇ ਬਾਈ ਤੇਈ ਕਿਲੋ ਦੁੱਧ ਬਾਹਲਾ ਨਹੀਂ, ਬਾਕੀ ਰੇਲ ਗੱਡੀ ਦੇ ਡੱਬੇ ਜਿੱਡੀ ਆ, ਖੁੱਲਾ ਪਿਆ ਦੇਣਾ ਕਰਮਾਂ ਵਾਲੀ ਨੇ। ਤੇ ਇੰਨੇ ਦੁੱਧ ਵਾਲੀ ਬਾਈ ਤੇਈ ਕਿਲੋ ਵਾਲੀ ਚੁਰੰਜਾ ਪਚਵੰਜਾ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ, ਜਮਾਂ ਜਾਇਜ਼ ਭਾ। ਬੇਫਿਕਰ ਹੋ ਕੇ ਆਜੋ ਅੱਖਾਂ ਮੀਚ ਕੇ। ਚਵਾਈ ਦੀ ਇੱਕ ਨੰਬਰ, ਭੂਰ ਛਿੱਟੇ ਦੀ ਗਾਰੰਟੀ, ਭਾਰ ਦੀ ਗਾਰੰਟੀ, ਜੇਰ ਦੀ ਗਾਰੰਟੀ। ਦੋ ਨੰਬਰ ਤੇ ਆ ਮਿੱਤਰਾ।
ਦੋ ਨੰਬਰ ਵੀ ਵੀਰੇ ਪਰਸੋਂ ਸੂਈ ਆ, ਆਪਾਂ ਘੰਟੇ ਖੰਡ ਦਾ ਹੀ ਫਰਕ ਆ।
ਠੀਕ ਹੈ।
ਇਹਦੇ ਥੱਲੇ ਵੀ ਪੰਦਰਾਂ ਹੀ ਆ ਵੀਰੇ, ਜਮਾ ਸੇਮ ਹੀ ਆ ਇੱਕ ਹੀ।
ਇਹਦੇ ਥੱਲੇ ਵੀ ਦਸ, ਇਹ ਕਿੰਨਾ ਕੁ ਪਿਆ ਜੂ?
ਇਹ ਵੀਰੇ ਯਾਰ ਅਗਲੇ ਨੇ ਇਹਦਾ ਤਾਂ ਬਾਈ ਕਿਲੋ ਦੱਸਿਆ, ਇਹ ਵੀ ਵੀਹ ਤਾਂ ਆਰਾਮ ਨਾਲ ਹੀ ਦੇ ਦੂਗੀ।
ਵੀਹ ਤਾਂ ਆਰਾਮ ਨਾਲ ਹੀ ਪਿਆ ਜੂ। ਇਹ ਕਿੰਨੇ ਦੀ?
ਇਹ ਵੀਰੇ ਯਾਰ ਜੇ ਤਾਂ ਮੋਗੇ ਜ਼ਿਲ੍ਹੇ 'ਚ ਆ ਕੋਈ ਵੀਰ, ਉਹਨੂੰ ਸੱਠ ਦੀ ਪਹੁੰਚ ਆ, ਜੇ ਹੈਗਾ ਬਾਹਰ ਉਹ ਜਿਹਾ ਕੋਈ, ਉਹਦੇ ਨਾਲ ਉਹ ਜੀ ਗੱਲ ਕਰਾਂਗੇ, ਉਵੇਂ ਤਾਂ ਬਾਹਠ ਹਜ਼ਾਰ ਦੀ ਦੇਵਾਂਗੇ ਆਪਾਂ।
ਠੀਕ ਹੈ। ਲਓ ਬਈ ਮਿੱਤਰੋ, ਇਹਨੇ ਵੀ ਬਾਈ ਕਹਿੰਦਾ ਬਾਈ ਕਿਲੋ ਦੁੱਧ ਦਿੱਤਾ ਜੀ ਤੋਂ ਲਈ ਆ। ਪਰਸੋਂ ਦੀ ਇਹ ਸੂਈ ਆ, ਘੰਟਾ ਉਹ ਪਹਿਲਾ ਸੂਪੀ, ਇਹ ਘੰਟਾ ਮਗਰੋਂ ਸੂਪੀ। ਇਹਦੇ ਥੱਲੇ ਵੀ ਪੰਦਰਾਂ ਕਿਲੋ ਬੌਲਾ ਕੰਡੇ ਦੇ ਜੋਖਣ ਵਾਲਾ ਤਿਆਰ ਹੈ। ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਸੱਠ ਹਜ਼ਾਰ ਚ ਅਗਲੇ ਦੇ ਘਰੇ ਬਾਈ ਕਹਿੰਦਾ ਪਹੁੰਚਦੀ ਕਰ ਦਿਆਂਗੇ। ਤੇ ਮੋਗੇ ਜ਼ਿਲ੍ਹੇ ਤੋਂ ਬਾਹਰ ਵੀ ਕਹਿੰਦਾ ਬਾਈ ਕਹਿੰਦਾ ਕੋਈ ਗੱਲ ਨਹੀਂ ਕਰ ਲਾਂਗੇ, ਥੋੜਾ ਘਣਾ ਉੱਤੇ ਖਰਚਾ ਭਾੜਾ ਲੈ ਕੇ ਗੱਡੀ ਵਾਲਾ, ਤੇ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਪੰਦਰਾਂ ਕਿਲੋ ਬੌਲਾ ਦੋਵਾਂ ਦਿਨਾਂ ਦੀ ਸੂਈ ਥੱਲੇ ਕੰਡੇ ਵਾਲਾ ਤਿਆਰ ਹੈ। ਤੇ ਵੀਹ ਬਾਈ ਕਿਲੋ ਇਹਨੇ ਵੀ ਖੁੱਲਾ ਦੁੱਧ ਪਿਆ ਦੇਣਾ। ਤੇ ਜੇ ਇਹ ਪੰਦਰਾਂ ਕਿਲੋ ਦੁੱਧ ਵਾਲੀ ਵਹਿੜ ਹੁੰਦੀ ਤੇ ਫੇਰ ਇਹਦੇ ਥੱਲੇ ਅੱਜ ਬੌਲਾ ਨੌ ਦਸ ਕਿਲੋ ਹੀ ਹੋਣਾ ਸੀ। ਦੂਜੇ ਦਿਨ ਦੀ ਸੂਈ ਥੱਲੇ ਪੰਦਰਾਂ ਕਿਲੋ ਕੰਡੇ ਵਾਲਾ ਬੌਲਾ ਪਹਿਲੀਆਂ ਦੋਵਾਂ ਵਹਿੜਾਂ ਥੱਲੇ ਤਿਆਰ ਹੈ। ਸੋਹਣੇ ਵੱਡੇ ਹਵਾਨੇ ਆ, ਮੋਟੇ ਮੋਟੇ ਥਾਣ ਆ, ਤੇ ਫੈਟ ਵੀ ਵਧੀਆ ਆਊ, ਕ੍ਰੋਸ ਜੇ ਅੰਗ ਹੈ, ਵੱਡੇ ਕੱਦ ਕਾਠ ਦੋਵਾਂ ਵਹਿੜਾਂ ਦੇ। ਪੰਦਰਾਂ ਪੰਦਰਾਂ ਕਿਲੋ ਬੌਲੀ ਤਿਆਰ ਆ।
ਵੀਹ ਵੀਹ ਬਾਈ ਬਾਈ ਕਿਲੋ ਖੁੱਲਾ ਦੁੱਧ ਪਿਆਉਣਾ ਕਰਮਾਂ ਵਾਲੀਆਂ ਨੇ, ਜਿਹੜੀਆਂ ਦੋਵਾਂ ਦਿਨਾਂ ਦੀਆਂ ਸੂਈਆਂ ਪੰਦਰਾਂ ਪੰਦਰਾਂ ਕਿਲੋ ਦੁੱਧ ਚਵਾਈ ਜਾਂਦੀਆਂ, ਤੇ ਵੀਹ ਵੀਹ ਬਾਈ ਬਾਈ ਕਿਲੋ ਆਰਾਮ ਨਾਲ ਪਿਆ ਦੇਣਾ। ਤਿੰਨ ਨੰਬਰ।
ਤਿੰਨ ਨੰਬਰ ਵੀਰੇ ਇਹਨੂੰ ਹੋ ਗਿਆ ਤਿੰਨ ਚਾਰ ਦਿਨ ਸੂਈ ਨੂੰ, ਇਹਦੇ ਥੱਲੇ ਦਸ ਕਿਲੋ ਤਿਆਰ ਹੈ।
ਹੂੰ
ਐਵੇਂ ਆਪਾਂ ਨਹੀਂ ਝੂਠ, ਜਿੰਨਾ ਹੈਗਾ ਉਨਾ ਹੀ ਦੱਸਾਂਗੇ।
ਦਸ ਕਿਲੋ ਕਿੰਨਾ ਕੁ ਪਿਆ ਜੋ?
ਨੌ ਮੰਨ ਕੇ ਸੌਦਾ ਕਰ ਲਈ, ਤੇਰਾਂ ਚੌਦਾਂ ਦੇ ਦੂ ਵੀਰੇ।
ਕਿੰਨੇ ਦੀ?
ਇਹ ਵੀਰੇ ਮੋਗੇ ਜ਼ਿਲ੍ਹੇ ਜ਼ਿਲ੍ਹੇ ਜੀ ਪੈਂਤੀ ਦੀ ਪਹੁੰਚ ਕਰਾਂਗੇ ਆਪਾਂ।
ਚੱਕੋ ਜੀ, ਨੌ ਦਸ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ, ਚਾਰਾਂ ਦਿਨਾਂ ਦੀ ਸੂਈ ਆ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਪੈਂਤੀ ਹਜ਼ਾਰ ਚ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ।
ਉਵੇਂ ਪਾਸੇ ਹੋਰ ਜ਼ਿਲ੍ਹੇ 'ਚ ਵੀਰੇ ਪੈਂਤੀ ਹਜ਼ਾਰ ਦੀ ਦੇਣੀ ਹੈ, ਮਾਨ ਤਾਨ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ, ਠੀਕ ਆ।
ਠੰਡੀ ਸੀਲ ਦੀ ਆਪਣੀ ਗਾਰੰਟੀ ਹੈ।
ਤੇ ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਤੇ ਮੋਗੇ ਤੋਂ ਬਾਹਰ ਆ।
ਪੈਂਤੀ ਦੀ ਪਹੁੰਚ ਯਾਰ ਵੀਰੇ, ਮੋਗੇ ਤੋਂ ਬਾਹਰ ਪੈਂਤੀ ਹਜ਼ਾਰ ਦੀ। ਹਾਂ ਨਾ ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ ਬਾਕੀ।
ਠੀਕ ਆ। ਅੱਛਾ, ਯਾਨੀ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਤੀ ਹਜ਼ਾਰ ਚ ਅਗਲੇ ਦੇ ਘਰੇ ਗਾਂ ਪਹੁੰਚਦੀ ਹੋ ਜੂ, ਤੇ ਮੋਗੇ ਜ਼ਿਲ੍ਹੇ ਤੋਂ ਬਾਹਰ ਵੈਟ ਪੈਂਤੀ ਹਜ਼ਾਰ ਦੀ ਦੇਣੀ ਹੈ, ਕਿਰਾਇਆ ਭਾੜਾ ਉੱਤੇ ਲੱਗੂ।
ਹਾਂ ਹਾਂ ਨਾ ਹਾਂ ਨਹੀਂ ਵੀਰੇ, ਹਾਂ ਹਾਂ ਉਹ ਆਪਦਾ ਆਪਦਾ ਦੇਊਗਾ ਵੀਰੇ।
ਹਾਂ, ਉਹ ਅਗਲਾ ਆਪਦਾ ਦੇਊਗਾ। ਲਓ ਜੀ, ਦੀਵਾਲੀ ਕਰਕੇ ਤੇ ਬੰਦੀ ਛੋੜ ਦਿਵਸ ਕਰਕੇ ਬਾਈ ਕਹਿੰਦਾ ਆਪਾਂ।
ਝੂਠ ਵੀ ਨਹੀਂ ਦੁੱਧ ਦਾ ਪਾਈਏ ਦਾ ਵੀ ਮਾਰਿਆ ਵੀਰੇ।
ਠੀਕ ਆ।
ਅਗਲਾ ਐ ਨਾ ਕਵੇ ਵੀ ਵੀਡੀਓ 'ਚ ਲੇਵੇ ਪੂਰੇ ਫੁੱਲ ਦਿਖਾਈ ਜਾਂਦੀਆਂ ਚੋਈਆਂ ਧੜਕੇ।
ਹਾਂ
ਹਾਂ ਦੁਪਹਿਰਾ ਲੱਗਾ ਵਾ, ਇੱਕ ਵੱਜਿਆ, ਝੂਠ ਨਹੀਂ ਮਾਰਦਾ।
ਹਾਂ, ਨਹੀਂ ਨਹੀਂ ਸਹੀ ਗੱਲ ਆ।
ਚਾਰ ਡੰਗ ਚੋਲੇ, ਅਗਲਾ ਕਿਰਾਇਆ ਆਪਣਾ ਹੋਊਗਾ। ਆ ਜੀ ਇੱਥੇ।
ਹਾਂ, ਬਾਈ ਕਹਿੰਦਾ ਚਾਰ ਟਾਈਮ ਚੋਲੇ, ਭਾਵਾਂ ਬਾਰਾਂ ਇੱਕ ਵਜੇ ਵੀਡੀਓ ਬਣਾ ਰਹੇ ਆ ਦੁਪਹਿਰੇ, ਤੇ ਆਥਣ ਦੀ ਚਵਾਈ ਚ ਤੇ ਸਾਰਾ ਦਿਨ ਨਹੀਂ ਛੱਡੋ, ਅੱਧਾ ਦਿਨ ਤਾਂ ਆਰਾਮ ਨਾਲ ਹੀ ਪਿਆ। ਬਾਰਾਂ ਇੱਕ ਵਜੇ ਵੀਡੀਓ ਬਣਾ ਰਹੇ ਆ। ਆ ਮਾੜਾ ਜਿਹਾ ਮੈਂ ਦੁਪਹਿਰਾ ਹੀ ਵਿਖਾ ਦੇਣਾ, ਸੂਰਜ ਦੀ ਝਾਤੀ ਮਰਾ ਦੇਣਾ, ਉਹ ਵੇਖੋ ਵਿਚਾਲੇ ਖੜਾ। ਤੇ ਜੇ ਕਦੇ ਹੱਥ ਨੇ ਵੀਡੀਓ ਬਣਦੀ ਚਾਰ ਪੰਜ ਵਜੇ ਤੇ ਹਵਾਨਾ ਦੁੱਗਣਾ ਵਿਖਾਉਣਾ ਸੀ। ਬਾਕੀ ਬਾਈ ਕਹਿੰਦਾ ਸਾਡੇ ਵੱਲੋਂ ਤਾਂ ਭਾਵੇਂ ਚਾਰ ਦਿਨ ਗਾਰੰਟੀ ਆ ਸਾਡੀ, ਦੁੱਧ ਕੰਡੇ ਤੇ ਜੋਖ ਲਿਓ। ਇੱਕ ਆ ਦੰਦਾਂ 'ਚ ਦੋਂਦਾ ਬੱਚਾ ਰਾਜੀ ਬਹੁਤ ਆ ਨਾ ਯਾਰ।
ਇਹ ਦੋ ਦੰਦ ਆ ਵੀਰੇ ਵੱਛੀ ਪਹਿਲਣ। ਹਾਂਜੀ ਦੋ ਦੰਦ ਵੱਛੀ, ਰਾਜੀ ਬਹੁਤ ਆ ਵੀਰੇ।
ਕਿੰਨਾ ਕੁ ਪਿਆ ਜੂ?
ਵੀਰੇ ਯਾਰ ਪਹਿਲਣ ਵੱਛੀ ਆਪਾਂ ਹਨਾ ਪੰਦਰਾਂ ਸੋਲਾਂ ਮੰਨ ਕੇ ਅਗਲਾ ਸੌਦਾ ਕਰੇ, ਐਵੇਂ ਕਹੀ ਹੈ ਕਿ ਵੀਹ ਦੇਊਗੀ।
ਲਓ ਜੀ, ਬਾਈ ਕਹਿੰਦਾ ਐਵੇਂ ਵੀਹ ਕਿਲੋ ਕਹੀ ਜਾਈਏ, ਆਪਾਂ ਨਹੀਂ ਕਹਿੰਦੇ, ਪੰਦਰਾਂ ਸੋਲਾਂ ਮੰਨ ਕੇ ਕੋਈ ਸੌਦਾ ਕਰੇ। ਪਹਿਲਣ ਵੱਛੀ ਐਨ ਪੂਰੀ ਰਾਜੀ ਗੋਲ ਮਟੋਲ। ਦਿਨ ਕਿੰਨੇ ਪਏ ਆ?
ਦਿਨ ਵੀਰੇ ਯਾਰ ਹਫਤੇ ਦੀ ਕੱਚੀ ਆ,
ਹਫਤੇ ਦੀ ਕੱਚੀ ਆ, ਮੂੰਹ ਤੋਂ ਦੋ ਦੰਦ। ਇਧਰ ਨੂੰ ਤੋਰ ਧੁੱਪੇ ਜੇ ਮਾੜੀ ਜੀ, ਅਗਲੇ ਨੂੰ ਦੇਸੇ ਸਵਾਰ ਕੇ। ਬਲਟਲਾਂ ਬਹੁਤ ਪਈਆਂ, ਫਿੱਟ ਫਿੱਟ ਜਿਹਾ ਲੇਵਾ। ਪਹਿਲਾ ਸੂਆ, ਦੋ ਦੰਦ ਵੱਛੀ, ਮੱਝਾਂ ਵਰਗਾ ਦੁੱਧ ਦਊ, ਜਮਾਂ ਲੇਟ ਵਰਗਾ। ਹੂੰ ਸੀਲ ਸਾਊ ਫੁੱਲ ਹੈ। ਕਿੰਨੇ ਦੀ ਬਾਈ ਇਹ?
ਇਹ ਵੀਰੇ ਦੇ ਦਿਆਂਗੇ ਚੁਰੰਜਾ ਹਜ਼ਾਰ ਦੀ ਵੱਛੀ।
ਲਓ ਜੀ, ਚੁਰੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ। ਪਹਿਲਾ ਸੂਆ, ਪਲੂਣ ਵੱਛੀ, ਮੂੰਹ ਤੋਂ ਦੋ ਦੰਦ, ਪਲੀ ਪਲਾਈ ਫੁੱਲ, ਪੂਰੀ ਭਾਰੀ ਜਾਨ ਵਾਲੀ ਵੱਛੀ। ਪੰਦਰਾਂ ਸੋਲਾਂ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰੇ, ਇੰਨਾ ਪਿਆਜੂ। ਆਪਾਂ ਕਹਿ ਦਈਏ ਵੀਹ ਕਿਲੋ, ਵੀਹ ਕਿਲੋ ਨਹੀਂ ਇਹਨੇ ਦੇਣਾ। ਪੰਦਰਾਂ ਸੋਲਾਂ ਕਿਲੋ ਦੁੱਧ ਵੀ ਬਹੁਤ ਹੁੰਦਾ। ਅੱਠ ਕਿਲੋ ਤੜਕੇ, ਸਾਢੇ ਸੱਤ ਕਿਲੋ ਤੜਕੇ ਜਾਂ ਸਾਢੇ ਸੱਤ ਕਿਲੋ ਆਥਣੇ, ਸੱਤ ਅੱਠ ਕਿਲੋ ਦੁੱਧ ਸੁਬਾਹ, ਸੱਤ ਅੱਠ ਕਿਲੋ ਸ਼ਾਮ ਨੂੰ, ਬਹੁਤ ਦੁੱਧ ਹੁੰਦਾ ਆ।
ਲੈ ਵੀ ਦਿਖਾ ਦੇ ਦੋ ਦੰਦ ਵੱਛੀ।
ਦੋ ਦੰਦ ਬੱਚਾ, ਹਾਂ ਠੀਕ ਹੈ, ਨਿੱਕੇ ਨਿੱਕੇ ਸਾਈਡਾਂ ਵਾਲੇ ਦੁੱਧ ਦੰਦ ਆ। ਥਣ ਵੀ ਵੇਖੋ ਪੂਰਾ ਚੰਗਾ। ਹੂੰ ਸਹੀ ਆ, ਪੂਰੀ ਚੰਗੀ ਕੋਲ ਵਰਗੀ ਵੱਛੀ ਆ, ਕਾਲੇ ਰੰਗ ਦੀ।
ਇਹਦੀ ਵੀ ਆਫਰ ਉਹ ਜੀ ਕਰ ਦਿਆਂਗੇ ਆਪਾਂ ਫੁੱਲ।
ਆਂਢੀ ਗੁਆਂਢੀ ਵੀ ਵੇਖਣ ਆਊਗਾ, ਵੱਛੀ ਪੂਰੀ ਚੰਗੀ ਆ, ਸੁਨੱਖੀ ਵੀ ਫੁੱਲ ਆ, ਰਾਜੀ ਵੀ ਬਹੁਤ ਆ। ਇਹਦੀ ਵੀ ਚੁਰੰਜਾ ਹਜ਼ਾਰ ਚ ਮੋਗੇ ਚ ਜਿਹੜੇ ਘਰੋਂ ਮਰਜ਼ੀ ਅਗਲਾ ਫੋਨ ਲਾ ਲੇ, ਜਿਹੜੇ ਪਿੰਡੋਂ ਮਰਜ਼ੀ ਅਗਲੇ ਦੇ ਘਰੇ ਪਹੁੰਚਦੀ ਕਰ ਦੂ ਬਾਈ। ਅੱਗੇ ਆ ਜਾ।
ਅੱਗੇ ਵੀਰੇ ਆ ਦੂਜਾ ਸੂਆ ਝੋਟੀ ਆ, ਕੱਦ ਕਾਠ ਪੂਰਾ ਹੀ ਆ, ਦੇਖ ਲੈ ਮੈਥੋਂ ਵੀ ਪੂਰਾ ਲੰਘਦੀ ਹੋਵੇ ਇੱਕ ਅੱਧੀ ਉਂਗਲ।
ਠੀਕ ਹੈ। ਹਾਂ, ਕੱਦ 'ਚ ਵੱਡੀ ਹੈ।
ਹਾਂਜੀ, ਦੁੱਧ ਯਾਰ ਵੀਰੇ ਜੀ ਤੋਂ ਲਈ ਆ, ਉਹਨਾਂ ਨੇ ਤਾਂ ਦੱਸਿਆ ਪੰਦਰਾਂ ਸੋਲਾਂ ਕਿਲੋ, ਪਰ ਆਪਾਂ ਚੌਦਾਂ ਤੇਰਾਂ ਚੌਦਾਂ ਮੰਨ ਕੇ ਲਈ ਆ ਝੋਟੀ।
ਕਿੰਨਾ ਕੁ ਦੁੱਧ ਪਿਆ ਜੂ ਕਰਮ ਵਾਲੀ? ਅੱਛਾ, ਉਹ ਕਹਿੰਦੇ ਪੰਦਰਾਂ ਸੋਲਾਂ ਪਹਿਲਾਂ ਨਹੀਂ ਦਿੱਤਾ।
ਪਹਿਲਾਂ ਨੇ ਦਿੱਤਾ ਵੀਰੇ, ਦਿੱਤਾ ਵੀ ਹੋ ਸਕਦਾ, ਪਰ ਆਪਾਂ ਨਹੀਂ ਕਹਿੰਦੇ।
ਠੀਕ ਹੈ। ਹੂੰ,
ਆਪਾਂ ਲਈ ਆ ਇਹ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਹੀ ਦੇ ਦੇ।
ਮੰਨ ਕੇ ਸਮਾਂ ਕੱਢ ਬਾਹਰ ਨੂੰ।
ਹਾਂ, ਸਮਾਂ ਵੀਰੇ ਪੰਜ ਚਾਰ ਦਿਨ ਲਈ ਆ, ਬਾਹਲੇ ਨਹੀਂ।
ਲਓ ਜੀ, ਜੇ ਕੋਈ ਭੈਣ ਭਰਾ ਚੰਗੀ ਸੁਨੱਖੀ ਝੋਟੀ ਲੈਣ ਦਾ ਚਾਹਵਾਨ ਹੋਵੇ, ਵੱਡੇ ਕੱਦ ਵਾਲੀ, ਪੂਰੀ ਰਾਜੀ ਨਰੋਈ ਨਿੱਗਰ, ਤੇ ਆ ਜਾਓ ਬਾਈ ਦੇ ਘਰੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਇੱਕ ਝੋਟੀ ਵਿਖਾਉਣੀ ਆ ਪੂਰੀ ਚੰਗੀ, ਜਿਹਤੋਂ ਲਈ ਆ। ਘਰ ਵਾਲੇ ਬੰਦੇ ਕਹਿੰਦੇ ਅਸੀਂ ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਕੱਟੀ ਤੋਂ ਹੀ ਅਸੀਂ ਚੋਇਆ। ਤੇ ਪਰ ਬਾਈ ਕਹਿੰਦਾ ਆਪਾਂ ਨਹੀਂ ਬਾਹਲਾ ਕਹਿੰਦੇ, ਕਿਉਂਕਿ ਵੀਰ ਨਹੀਂ ਝੂਠ ਝਾਠ ਮਾਰਦਾ। ਵੀਰ ਕਹਿੰਦਾ ਆਪਾਂ ਤਾਂ ਤੇਰਾਂ ਚੌਦਾਂ ਮੰਨ ਕੇ ਲਈ ਆ ਕਿ ਦੂਜੇ ਸੂਏ ਤੇਰਾਂ ਚੌਦਾਂ ਪਿਆ ਜੂ। ਬਾਕੀ ਝੋਟੀ ਰਾਜੀ ਬਹੁਤ ਹੈ, ਕੱਦ ਫੁੱਲ ਹੀ ਵੱਡਾ, ਲੇਵਾ ਅਮਰੀਕਣਾ ਵਰਗਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਹੋ ਸਕਦਾ ਪਹਿਲਾਂ ਨੇ ਪੰਦਰਾਂ ਕਿਲੋ ਦਿੱਤਾ ਹੋਵੇ ਤਾਂ ਦਿੱਤਾ ਹੀ ਹੋਵੇ ਸਹੀ। ਤੇ ਪਰ ਬਾਈ ਕਹਿੰਦਾ ਭਾਵੇਂ ਆਪਣੇ ਵੱਲੋਂ ਚੌਦਾਂ ਮੰਨ ਲਓ, ਆਪਾਂ ਤੇਰਾਂ ਚੌਦਾਂ ਮੰਨ ਕੇ ਲਈ ਆ। ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਜਾਨ ਵਾਲੀ, ਦੂਜਾ ਸੂਆ, ਨਵਾਂ ਹਾਣ ਝੋਟੀ, ਹਜੇ ਚਾਰ ਪੰਜ ਦਿਨ ਲੈ ਜਾਣੇ ਆ। ਸਾਈਡਾਂ 'ਚ ਵਲ ਢਿੱਲ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂ।
ਮੁਕਤਸਰ ਜ਼ਿਲ੍ਹੇ ਦੀ ਹੈ ਵੀਰੇ ਇਹ ਝੋਟੀ।
ਅੱਛਾ, ਮੁਕਤਸਰ ਦੀ। ਦੋਸਤੋ, ਮੁਕਤਸਰ ਏਰੀਏ ਦੀ ਮੱਝ ਝੋਟੀ ਹੋਵੇ, ਦੁੱਧ ਨੂੰ ਵੀ ਬਹੁਤ ਚੰਗੀ ਨਿਕਲਦੀ ਹੈ, ਏਰੀਆ ਚੰਗਾ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹ ਇੱਕ ਪੰਤਾਲੀ ਦੀ ਦੇ ਦਾਂਗੇ ਵੀਰੇ।
ਲਓ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਹਜੇ ਥਣਾਂ 'ਚ ਵੀ ਪ੍ਰੋਪਰ ਧਾਰਾਂ ਪਾਈਆਂ ਨਹੀਂ, ਦਿਨ ਚਾਰ ਪੰਜ ਪਏ ਆ ਨੇ, ਹਜੇ ਲੈ ਜਾਣੇ ਚਾਰ ਪੰਜ ਦਿਨ, ਡੇਟ ਮੁਤਾਬਕ ਕੱਚੀ ਆ। ਪੂਰਾ ਵੱਡਾ ਲੇਵਾ ਤਿਆਰ ਕਰਕੇ ਸੂ, ਰਾਜੀ ਫੁੱਲ ਹੈ, ਕੱਦ ਵੱਡਾ, ਵਜਨ ਬਹੁਤ ਹੈ। ਦੁੱਧ ਜਿਹਤੋਂ ਲਈ ਉਹ ਤਾਂ ਕਹਿੰਦੇ ਸੀ ਪੰਦਰਾਂ ਕਿਲੋ ਪਹਿਲੇ ਸੂਏ ਪਲੂਣ ਥੱਲੋਂ ਹੀ ਚੋਇਆ, ਪਰ ਬਾਈ ਕਹਿੰਦਾ ਚਲੋ ਆਪਾਂ ਨਹੀਂ ਕਹਿੰਦੇ, ਤੁਸੀਂ ਚੌਦਾਂ ਮੰਨ ਲਓ, ਚੌਦਾਂ ਕਿਲੋ ਦੁੱਧ ਵੀ ਬਹੁਤ ਹੁੰਦਾ, ਹੋ ਸਕਦਾ ਪੰਦਰਾਂ ਸੋਲਾਂ ਹੀ ਪਿਆ ਜੇ। ਅੱਗੇ ਆ ਜਾ।
ਬਸ ਜੀ।
ਠੀਕ ਆ, ਅੱਜ ਦੀ ਵੀਡੀਓ ਦੇ ਵਿੱਚ ਆਹੀ ਨਗ ਆ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਤਿੰਨ ਤਾਜੀਆਂ ਸੂਈਆਂ ਵਹਿੜਾਂ, ਇੱਕ ਗੱਭਣ ਵੱਛੀ, ਇੱਕ ਫੁੱਲ ਚੰਗੀ ਟੌਪ ਦੀ ਝੋਟੀ, ਪੰਦਰਾਂ ਸੋਲਾਂ ਕਿਲੋ ਪਲੂਨ ਨੇ ਦੁੱਧ ਦਿੱਤਾ, ਦੂਆ ਸੂਆ ਸੂਣ ਨੂੰ ਤਿਆਰ, ਰਾਜੀ ਬਹੁਤ ਹੈ, ਕੱਦ ਵੱਡਾ ਤੁਹਾਨੂੰ ਸਕਰੀਨ ਤੇ ਦਿਸ ਹੀ ਰਿਹਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।